ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਸਮਰਪਿਤ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ।
ਅੱਜ ਸਾਡੇ ਅ, ਅ, ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਵਸ ਹੈ, ਉਹਦੇ ਸਬੰਧ ਦੇ ਵਿੱਚ ਸਾਡੇ ਡੀ ਡਿਵੀਜ਼ਨ ਜਿਹੜੀ ਅ, ਪੁਲਿਸ ਸਟੇਸ਼ਨ ਦੀ ਫੋਰਸ ਆ ਜੀ, ਉਹਨਾਂ ਨੇ ਜੁਆਇੰਟਲੀ ਇੱਕ ਐਫਰਟ ਕੀਤਾ ਆ ਔਰ ਐਫਰਟ ਕਰਕੇ ਅ, ਲੰਗਰ ਲਾਇਆ ਗਿਆ ਔਰ ਲੰਗਰ ਦੇ ਸਬੰਧ ਦੇ ਵਿੱਚ ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ ਤੇ ਗੁਰੂ ਮਹਾਰਾਜ ਦਾ ਆਪਾਂ ਓਟ ਆਸਰਾ ਲੈ ਕੇ ਲੰਗਰ ਸ਼ੁਰੂ ਕੀਤਾ ਆ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਣ ਕੇ ਲੰਗਰ ਆਪਣਾ ਛਕਣ।
ਇੱਕ ਸਾਡਾ ਬੜਾ ਛੋਟਾ ਜਿਹਾ ਉਪਰਾਲਾ ਹੈ ਜੀ, ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਇਹ ਸਾਡੇ ਸਰ ਜਗਤਾਰ ਸਿੰਘ ਨੇ, ਐਡੀਸ਼ਨਲ ਐਸਐਚਓ, ਉਹਨਾਂ ਦੇ ਯਤਨਾਂ ਸਦਕਾ ਇਹ ਸਾਰਾ ਕੁਝ ਹੋ ਪਾਇਆ। ਬੜੀ ਮਿਹਨਤ ਹੈ ਇਹਨਾਂ ਦੀ। ਚਲੋ, ਇਹ ਤੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਲੋਕ ਬੜੇ ਦਿਨਾਂ ਤੋਂ ਲਗਾ ਰਹੇ ਸੀ ਲੰਗਰ, ਛਕ ਵੀ ਰਹੇ, ਅਸੀਂ ਵੀ ਛਕਿਆ। ਅਸੀਂ ਵੀ ਕੋਸ਼ਿਸ਼ ਕੀਤੀ ਇੱਕ ਛੋਟੀ ਜਿਹੀ ਕਿ ਅਸੀਂ ਵੀ ਥੋੜ੍ਹੀ ਬਹੁਤੀ ਸੇਵਾ 'ਚ ਯੋਗਦਾਨ ਪਾ ਸਕੀਏ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੁੱਧ ਦੇ ਲੰਗਰ ਲਗਾਏ ਗਏ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ? ਸਾਨੂੰ ਛੋਟੇ ਸਾਹਿਬਜ਼ਾਦੇ ਦੇ ਜਿਹੜੇ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਨਾਂ ਦੇ ਪੂਰਨੇ ਚੱਲਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ ਜੀ, ਉਹਨਾਂ ਨੇ ਅ, ਕਿੰਨੀਆਂ ਵੱਡੀਆਂ ਕੁਰਬਾਨੀਆਂ ਕਰ ਦਿੱਤੀਆਂ ਇਸ ਕੌਮ, ਦੇਸ਼ ਤੇ ਧਰਮ ਵਾਸਤੇ, ਤੇ ਅਸੀਂ ਨੌਜਵਾਨਾਂ ਨੂੰ ਇਹੋ ਅਪੀਲ ਕਰਾਂਗੇ ਵੀ ਉਹਨਾਂ ਦੇ ਦੱਸੇ ਜਿਹੜੇ ਮਾਰਗ ਤੇ ਚੱਲਣਾ ਚਾਹੀਦਾ, ਗੁਰਸਿੱਖੀ ਜੀਵਨ ਅਪਣਾਉਣਾ ਚਾਹੀਦਾ ਤੇ ਚੰਗੀਆਂ ਸੋਚਾਂ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ।
ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਜੀ। ਅਸੀਂ ਨਾ ਬੜੇ ਦਿਨ ਤੋਂ ਸੋਚਦੇ ਪਏ ਸੀ ਵੀ ਕੋਈ ਉਪਰਾਲਾ ਕਰੀਏ ਤੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਜੀ ਤੇ ਛੋਟਾ ਜਿਹਾ ਉਪਰਾਲਾ ਕੀਤਾ ਜੀ, ਤੇ ਸਾਡੇ ਏਸੀਪੀ ਸਾਹਿਬ, ਸਾਡੇ ਐਸਐਚਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਵਾ ਜੀ, ਤੇ ਅਸੀਂ ਸਭ ਨੂੰ ਇਹੋ ਰਿਕੁਐਸਟ ਕਰਾਂਗੇ ਵੀ ਇਹ ਦੁੱਧ ਦਾ ਜਿਹੜਾ ਲੰਗਰ ਆ ਉਹ ਛਕ ਕੇ ਜਾਇਓ।